ਵਾਰਸ ਪੰਜਾਬ ਜਥੇਬੰਦੀ ਦੀ ਸਪੋਰਟ ਕਰਦੇ ਰਹੇ ਹੁਣ ਤੱਕ। ਭਾਈ ਜਿਹੜੇ ਗੁਰਮੀਤ ਸਿੰਘ ਬੁੱਕਣ ਵਾਲਾ, ਉਹਨਾਂ ਦਾ ਸ਼ੋਰੂਮ ਢਾਤਾ, ਬਹੁਤ ਨੇੜੇ ਸੀ ਤੁਹਾਡੇ, ਤੁਸੀਂ ਹਜੇ ਤੱਕ ਉਹਨਾਂ ਕੋਲੇ ਪਹੁੰਚੇ ਕਿਉਂ ਨਹੀਂ, ਉਹਨਾਂ ਦੀ ਆਵਾਜ਼ ਕਿਉਂ ਨਹੀਂ ਚੱਕੀ?
ਮੇਰੇ ਤੋਂ ਬਿਨਾਂ ਉੱਥੇ ਬਹੁਤ ਸੰਗਤ ਪਹੁੰਚ ਚੁੱਕੀ ਹੈ ਜੀ।
ਤੁਸੀਂ ਕਿਉਂ ਨਹੀਂ ਗਏ ਬਰਾੜ ਸਾਹਿਬ, ਕਾਰਨ ਕੀ ਸੀ?
ਇਹ ਯਾਰ ਇਹ ਜ਼ਰੂਰੀ ਤਾਂ ਨਹੀਂ ਵੀ ਮੇਰਾ ਕੋਈ ਕਾਰਨ ਹੋਵੇ ਮੈਂ ਤਾਂ ਨਹੀਂ ਗਿਆ। ਉਹ ਸਾਡਾ ਭਰਾ ਏ, ਉਹ ਕੌਮ ਲਈ ਜੇਲ੍ਹ ਕੱਟ ਰਿਹਾ ਹੈ।
ਪਠਾਣਮਾਜਰਾ ਨੇ ਆਵਾਜ਼ ਚੁੱਕੀ ਤੇ ਉਸ ਤੋਂ ਬਾਅਦ ਪਠਾਣਮਾਜਰਾ ਨੂੰ ਉੱਥੇ ਅਰੈਸਟ ਕੀਤਾ ਗਿਆ, ਫਿਰ ਉਹ ਭੱਜੇ। ਕੀ ਕਿਵੇਂ ਵੇਖਦੇ ਹੋ ਸਾਰੇ ਸਥਿਤੀ ਨੂੰ? ਇਹ ਭੜਕਾਉਣ ਦਾ ਕੰਮ ਕਰ ਰਹੇ ਹੋ ਜਾਂ ਵਾਕਈ ਪਠਾਣਮਾਜਰਾ ਸਹੀ ਹੈ ਜਾਂ ਪਠਾਣਮਾਜਰਾ ਗਲਤ? ਤੁਹਾਡਾ ਕੀ ਵਿਊ ਆ?
ਚਲੋ ਇਹ ਤਾਂ ਸਮਾਂ ਦੱਸ ਦੂਗਾ ਕਿ ਗਲਤ ਕੀ ਆ, ਸਹੀ ਕੀ ਆ, ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਜੇ ਇੱਕ ਬੰਦੇ ਨੇ ਇੰਨੇ ਐਮਐਲਏਆਂ ਦੇ ਵਿੱਚੋਂ, ਇੰਨੇ ਗੂੰਗਿਆਂ ਦੇ ਵਿੱਚੋਂ ਕਿਸੇ ਨੂੰ ਰੱਬ ਨੇ ਜ਼ੁਬਾਨ ਦਿੱਤੀ ਆ, ਤੇ ਦੂਜੇ ਵੀ ਬੋਲਣ ਆ, ਸਾਡਾ ਬਾਘੇ ਪੁਰਾਣਾ ਵਾਲਾ ਵੀ ਬੋਲੇ। ਇਹ ਪਾਣੀ ਕੇਂਦਰ ਸਰਕਾਰ ਨੇ ਆਪਦੀ ਬੀ ਟੀਮ ਜਿਹੜੀ ਪੰਜਾਬ 'ਚ ਰਾਜ ਕਰ ਰਹੀ ਆ ਆਮ ਆਦਮੀ ਪਾਰਟੀ, ਆਰਐਸਐਸ ਦੀ ਬੀ ਟੀਮ ਦੇ ਰਾਹੀਂ ਦਿੱਲੀ ਨੂੰ, ਹਰਿਆਣੇ ਨੂੰ ਤੇ ਹਿਮਾ ਰਾਜਸਥਾਨ ਨੂੰ, ਇਹਨਾਂ ਨੂੰ ਪਾਣੀ ਦੇਣ ਲਈ ਵੱਧ ਪਾਣੀ ਦੇਣਾ ਸੀ ਇਹਨਾਂ ਨੇ ਇਕੱਠਾ ਕਰਕੇ, ਉਹਦੇ ਲਈ ਇਕੱਠਾ ਕਰ ਰਹੇ ਸੀ ਪਾਣੀ।
ਬਰਾੜ ਸਾਹਿਬ, ਅੱਜ ਪਲੇਠੀ ਮੀਟਿੰਗ ਕੀਤੀ ਹੈ ਨਵੇਂ ਦਫ਼ਤਰ ਦੇ ਵਿੱਚ, ਕਾਰਨ ਕੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਆਵਾਜ਼ ਆਉਣੀ ਚਾਹੀਦੀ ਫਤਿਹ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਟਿੰਗ ਦਾ ਮਕਸਦ ਆਪਣੇ ਭਰਾਵਾਂ ਨਾਲ ਖੜਨ ਦਾ ਹੈ। ਸਾਰੇ ਸਾਥੀਆਂ ਨੂੰ, ਸਾਰੀ ਸੰਗਤ ਨੂੰ ਇਕੱਠੇ ਕਰਕੇ ਜਿਹੜੀ ਸਰਕਾਰੀ ਆਫਤ ਆ, ਇਹਨੂੰ ਸਰਕਾਰੀ ਆਫਤ ਕਵਾਂਗੇ, ਕੁਦਰਤੀ ਆਫਤ ਨਹੀਂ, ਕਿਉਂਕਿ ਇਹ ਸਰਕਾਰਾਂ ਦੀ ਲਿਆਂਦੀ ਹੋਈ ਆਫਤ ਆ। ਤਾਂ ਉਸ ਸਰਕਾਰੀ ਆਫਤ ਨਾਲ ਕਿਵੇਂ ਨਜਿੱਠਣਾ ਹੈ? ਜਿਵੇਂ ਪਹਿਲਾਂ ਸਾਡੇ ਪੁਰਖੇ ਵੱਡੇ ਅਬਦਾਲੀ ਨਾਲ ਭਿੜਦੇ ਰਹੇ ਆ, ਸਾਡਾ ਲੋਹਾ ਖੜਕਦਾ ਰਿਹਾ ਉਹਨਾਂ ਨਾਲ, ਅਸੀਂ ਅੰਗਰੇਜ਼ਾਂ ਨਾਲ ਭਿੜੇ ਆ। ਹੁਣ ਇਹ ਸਰਕਾਰੀ ਆਫਤ ਇੱਕ ਹੋਰ ਆ ਗਈ ਆ, ਉਹ ਵੀ ਵੱਡੀਆਂ ਹਕੂਮਤਾਂ ਸੀ, ਉਹ ਵੀ ਸਰਕਾਰੀ ਆਫਤਾਂ ਸੀ। ਤੇ ਇਸ ਸਰਕਾਰੀ ਆਫਤ ਨਾਲ ਭਿੜਨ ਲਈ ਜਿਹੜੀ ਦੋ ਸਰਕਾਰਾਂ ਦੀ ਲਿਆਂਦੀ ਹੋਈ ਆ, ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ, ਜਿਹਨੂੰ ਪਤਾ ਸੀ ਜਿਹਨੂੰ ਪਤਾ ਸੀ ਕਿ ਇੰਨਾ ਪਾਣੀ ਇਕੱਠਾ ਹੋ ਰਿਹਾ ਤੇ ਇੰਨਾ ਪਾਣੀ ਜੇ ਛੱਡਣਗੇ ਇਕੱਠਾ ਤਾਂ ਪੰਜਾਬ ਡੁੱਬੂਗਾ, ਤਾਂ ਉਹਨਾਂ ਨੇ ਮਤਲਬ ਸਾਡਾ ਸਾਡਾ ਜਿਹੜਾ ਸਾਨੂੰ ਵੱਢਣ ਲਈ ਜਿਹੜਾ ਕੁਹਾੜਾ ਭਾਜਪਾ ਵਰਤ ਰਹੀ ਹੈ ਨਾ, ਉਸ ਕੁਹਾੜੇ ਦਾ ਦਸਤਾ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਆ। ਉਹ ਉਸ ਆਫਤ ਨਾਲ ਨਜਿੱਠਣ ਲਈ ਅਸੀਂ ਇਕੱਠੇ ਹੋਏ ਆ। ਸਾਰੀ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਆਂਢ ਗੁਆਂਢ ਵੀ ਦੇਖੋ ਤੇ ਉਹਨਾਂ ਭਰਾਵਾਂ ਦੀ ਮਦਦ ਕਰਨ ਲਈ ਵੀ, ਜਿਹੜੇ ਭਰਾ ਸਿਰਫ ਆਪਣੇ ਭਰਾਵਾਂ ਵੱਲ ਝਾਕ ਰਹੇ ਆ ਜਾਂ ਪਾਤਸ਼ਾਹ ਦੀ ਰਹਿਮਤ ਦੇ ਉੱਤੇ ਬੈਠੇ ਆ, ਉਹ ਸਰਕਾਰਾਂ ਮੂਹਰੇ ਹੱਥ ਨਹੀਂ ਅੱਡ ਰਹੇ।
ਅੱਜ ਤੁਸੀਂ ਕਿਸ ਤਰ੍ਹਾਂ ਦੀ ਜਿਹੜਾ ਮੀਟਿੰਗ ਕੀਤੀ ਹੈ, ਕਿਹੋ ਜਿਹਾ ਤੁਸੀਂ ਮਦਦ ਕਰਨ ਵਾਸਤੇ ਜਾ ਰਹੇ ਹੋ, ਕਿਹੜੇ ਏਰੀਏ ਜਾ ਰਹੇ ਹੋ?
ਦੇਖੋ, ਅਜੇ ਅਜਨਾਲਾ ਜਿਹੜਾ ਸਭ ਤੋਂ ਵੱਧ ਪੀੜਤ ਆ, ਅਜਨਾਲੇ ਦੇ ਰਸਤੇ ਬੰਦ ਹੋ ਗਏ ਆਲੇ ਦੁਆਲੇ ਦੇ ਸਾਰੇ। ਇੱਕ ਤਾਂ ਉਹ ਬਾਰਡਰ ਵਾਲਾ ਏਰੀਆ ਹੈ, ਇੱਕ ਉੱਥੇ ਪਹੁੰਚਣ ਲਈ ਜਿਹੜੇ ਰਾਹ ਸੀ ਉਹ ਰਾਹ ਟੁੱਟੇ, ਸੜਕਾਂ ਟੁੱਟ ਗਈਆਂ, ਉੱਥੇ ਕੋਈ ਜਾ ਨਹੀਂ ਰਿਹਾ। ਤੇ ਇਹ ਨਹੀਂ ਹੈਗਾ ਕਿ ਕੋਈ ਜਮ੍ਹਾਂ ਹੀ ਨਹੀਂ ਜਾ ਰਿਹਾ, ਉੱਥੇ ਵੀ ਭੈਣ ਭਾਈ ਗਏ ਆ, ਪਰ ਉੱਥੇ ਵੱਧ ਲੋੜ ਆ। ਜਿਵੇਂ ਸ਼ਹਿਰਾਂ ਦੇ ਮੇਰੇ ਦੋਸਤ ਮੈਨੂੰ ਪੁੱਛ ਕੇ ਜਾਂਦੇ ਆ ਵੀ ਅਸੀਂ ਮਦਦ ਕਰਨੀ ਚਾਹੁੰਦੇ ਹਾਂ, ਅਸੀਂ ਉੱਥੇ ਜਾਣਾ ਚਾਹੁੰਦੇ ਹਾਂ, ਮੈਂ ਉਹਨਾਂ ਦੇ ਨੰਬਰ ਦੇਣਾ ਜਿਹੜੇ ਦੋਸਤ ਕੈਂਪ ਲਾਈ ਬੈਠੇ ਆ। ਪਰ ਉਹ ਸ਼ਹਿਰਾਂ ਦੇ ਜਿਹੜੇ ਭਰਾ ਏ, ਉਹ ਰਾਸ਼ਨ ਪਾਣੀ, ਖਾਣ ਪੀਣ ਦੀਆਂ ਵਸਤਾਂ ਲੈ ਕੇ ਜਾ ਰਹੇ ਆ। ਤੇ ਅਸੀਂ ਪਿੰਡਾਂ ਵਾਲੇ ਭਰਾਵਾਂ ਦੀ ਮੀਟਿੰਗ ਇਸ ਕਰਕੇ ਕੀਤੀ ਹੈ ਕਿ ਖਾਣ, ਇਨਸਾਨਾਂ ਦੇ ਖਾਣੇ ਦੇ ਨਾਲ ਨਾਲ ਪਸ਼ੂਆਂ ਦਾ ਖਾਣਾ, ਪੱਠੇ, ਅਚਾਰ, ਫੀਡ, ਹੋਰ ਜਿਹੜੀ ਵੀ ਚੀਜ਼ ਅਸੀਂ ਲਿਜਾ ਸਕਦੇ ਹਾਂ, ਉਹਦੀ ਬਹੁਤ ਵੱਡੀ ਲੋੜ ਹੈ।
ਬਰਾੜ ਸਾਹਿਬ, ਜਿਵੇਂ ਤੁਸੀਂ ਕਿਹਾ ਸਰਕਾਰੀ ਆਫਤ ਆ, ਪਰ ਜੇ ਲਗਾਤਾਰ ਜਿਹੜੀ ਬਾਰਿਸ਼ ਆ ਉਹ ਲਗਾਤਾਰ ਹੋ ਰਹੀ ਆ, ਇਹਨੂੰ ਆਪਾਂ ਸਰਕਾਰੀ ਆਫਤ ਕਹਿ ਸਕਦੇ ਕਿਵੇਂ ਕਹਿ ਸਕਦੇ ਹਾਂ? ਕਿਉਂਕਿ ਆਪਣੇ ਜੇ ਬਾਘੇ ਪੁਰਾਣੇ ਹਲਕੇ ਦੀ ਗੱਲ ਕਰੀਏ, ਲੋਕਾਂ ਦੇ ਘਰ ਚੋਂ ਰਹੇ ਆ, ਲੋਕਾਂ ਦਾ ਬਹੁਤ ਬੁਰਾ ਹਾਲ ਆ। ਸਰਕਾਰੀ ਆਫਤ ਆਪਾਂ ਨੂੰ ਕਿਵੇਂ ਕਹਿ ਸਕਦੇ?
ਘਰ ਚੋ ਰਹੇ ਆ ਨਾ, ਉਹ ਜਿਹਦੀ ਛੱਤ ਕਮਜ਼ੋਰ ਆ ਉਹ ਚੋ ਰਹੀ ਆ। ਪਾਣੀ ਤਾਂ ਨਹੀਂ ਨਾ ਖੜਾ ਕਿਸੇ ਦੇ, ਕਿਸੇ ਦੇ ਲੱਕ ਲੱਕ ਪਾਣੀ ਤਾਂ ਨਹੀਂ ਖੜਾ, ਕਿਸੇ ਪਾਸੋਂ ਆਇਆ ਪਾਣੀ ਆਇਆ ਤਾਂ ਨਹੀਂ ਆਇਆ ਵੀ ਵਹਾ ਕੇ ਲੈ ਜਾਊਗਾ। ਇਸ ਤਰੀਕੇ ਦਾ ਕੋਈ ਸਾਡੇ ਨਾ ਤਾਂ ਸੂਆ ਟੁੱਟਿਆ ਨਾ ਨਹਿਰ ਟੁੱਟੀ ਆ ਕੋਈ। ਤੁਸੀਂ ਫੂਲੇ ਵਾਲਾ ਪਿੰਡ ਨੇੜੇ ਆਪਣੇ, ਨਹਿਰ ਜਾ ਕੇ ਦੇਖੋ ਯਾਰ, ਆ ਫੂਲੇ ਵਾਲੇ ਦੀ ਸੰਗਤ ਖੜੀ, ਮੈਂਬਰ ਸਾਹਿਬ ਤੁਹਾਡੇ ਨਹਿਰ 'ਚ ਪਾਣੀ ਤਾਂ ਨਹੀਂ ਹੈਗਾ ਨਾ? ਨਹਿਰ 'ਚ ਪਾਣੀ ਹੈ ਨਹੀਂ। ਕਿਉਂ ਨਹੀਂ ਪਾਣੀ ਛੱਡਦੇ ਨਹਿਰਾਂ 'ਚ ਬਈ? ਕਾਹਦੇ ਲਈ ਇਕੱਠਾ ਕਰ ਰਹੇ ਹਾਂ ਪਾਣੀ ਅਸੀਂ? ਇਹ ਪਾਣੀ ਕੇਂਦਰ ਸਰਕਾਰ ਨੇ ਆਪਦੀ ਬੀ ਟੀਮ ਜਿਹੜੀ ਪੰਜਾਬ 'ਚ ਰਾਜ ਕਰ ਰਹੀ ਹੈ ਆਮ ਆਦਮੀ ਪਾਰਟੀ, ਆਰ ਐਸ ਐਸ ਦੀ ਬੀ ਟੀਮ ਦੇ ਰਾਹੀਂ ਦਿੱਲੀ ਨੂੰ, ਹਰਿਆਣੇ ਨੂੰ ਤੇ ਹਿਮਾ ਰਾਜਸਥਾਨ ਨੂੰ, ਇਹਨਾਂ ਨੂੰ ਪਾਣੀ ਦੇਣ ਲਈ ਵੱਧ ਪਾਣੀ ਦੇਣਾ ਸੀ ਇਹਨਾਂ ਨੇ ਇਕੱਠਾ ਕਰਕੇ, ਉਹਦੇ ਲਈ ਇਕੱਠਾ ਕਰ ਰਹੇ ਸੀ ਪਾਣੀ। ਪਰ ਇਹ ਕਿਤੇ ਨਾ ਕਿਤੇ ਇਹ ਗੱਲ ਭੁੱਲ ਗਏ ਕਿ ਇੰਨਾ ਪਾਣੀ ਇਕੱਠਾ ਕਰਨ ਤੋਂ ਬਾਅਦ ਤੇ ਉਸ ਉਹਨੂੰ ਛੱਡਾਂਗੇ ਕਿੱਥੇ? ਹੁਣ ਦਿੱਲੀ ਨਾ ਕਰੀ ਜਾਂਦਾ ਵੀ ਸਾਨੂੰ ਲੋੜ ਨਹੀਂ ਤੁਹਾਡੇ ਪਾਣੀ ਦੀ, ਵੀ ਸਾਡਾ ਜਿਹੜਾ ਦਿੰਨੇ ਹੋ ਉਹਦੇ 'ਚੋਂ ਵੀ ਘੱਟ ਕਰ ਦਿਓ। ਯਾਰ ਇਹ ਰਾਈਪੇਰੀਅਨ ਲਾਅ ਆ ਯਾਰ, ਪੜ੍ਹੋ ਰਾਈਪੇਰੀਅਨ ਲਾਅ, ਲੀਡਰਾਂ ਨੂੰ ਪੜ੍ਹਨਾ ਚਾਹੀਦਾ ਸਾਰਿਆਂ ਨੂੰ ਕਿ ਜੇ ਕੋਈ ਸੂਬਾ ਪਾਣੀ ਦੇ ਨਾਲ ਜਿਹਦੀ ਤਬਾਹੀ ਹੁੰਦੀ ਆ ਤੇ ਪਾਣੀ ਦਾ ਹੱਕਦਾਰ ਵੀ ਉਹੀ ਆ। ਤੇ ਅਸੀਂ ਪਾਣੀ ਪਿੱਛੇ ਤਾਂ ਲੜੀ ਜਾਂਦੇ ਆ ਕਿ ਸਾਡੇ ਕੋਲ ਤਾਂ ਵਾਧੂ ਪਾਣੀ ਹੈ ਨਹੀਂ, ਤੇ ਅੱਜ ਸਾਡੇ ਕੋਲ ਇਹ ਪਾਣੀ ਨਾਲ ਕਹਿੰਦੇ ਹੁੰਦੇ ਆ ਨਾ ਵੀ ਸੁੱਕੀ ਖੇਤੀ ਤਾਂ ਹਰੀ ਹੋ ਜਾਂਦੀ ਆ, ਪਾਣੀ ਨਾਲ ਮਰੀ ਹੋਈ ਹਰੀ ਨਹੀਂ ਹੁੰਦੀ। ਇਹ ਇੱਕ ਚਾਲ ਆ, ਸਾਜ਼ਿਸ਼ ਆ। ਇਹ ਵੀ ਅਬਦਾਲੀ ਹੁਣਾਂ ਦੇ ਚੇਲੇ ਨੇ, ਉਹਨਾਂ ਦੇ ਹੀ ਵਾਰਸ ਨੇ ਇਹ। ਮੋਦੀ ਕਿਤੇ ਆ, ਭਗਵੰਤ ਮਾਨ ਹੋਰੀ ਆਮ ਆਦਮੀ ਪਾਰਟੀ ਵਾਲੇ, ਉਹਨਾਂ ਨੇ ਵੀ ਲੱਖ ਯਤਨ ਕਰੇ ਤੇ ਇਹ ਵੀ ਆਪਦਾ ਯਤਨ ਕਰਕੇ ਜ਼ੋਰ ਲਾ ਕੇ ਵੇਖ ਲੈਣ। ਇਹਨਾਂ ਨੇ ਅੱਜ ਵੀ ਹੱਥ ਨਹੀਂ ਅੱਡਣੇ ਪੰਜਾਬ ਵਾਲਿਆਂ ਨੇ।
ਮੁੱਖ ਮੰਤਰੀ ਭਗਵੰਤ ਮਾਨ ਅੱਗੇ ਕੱਲ ਇੱਕ ਲੇਡੀ ਸੀਗੀ, ਉਹ ਰੋਈ ਆ, ਭਗਵੰਤ ਮਾਨ ਵੀ ਉੱਥੇ, ਮੁੱਖ ਮੰਤਰੀ ਵੀ ਰੋ ਪਏ ਉਹਨੂੰ ਵੇਖ ਕੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਰੋ ਰੋਣਾ ਤੁਹਾਨੂੰ ਰੋਣਾ ਲੱਗਦਾ ਉਹ? ਮੁੱਖ ਮੰਤਰੀ ਸਾਹਿਬ ਰੋਵੋ ਨਾ, ਲੋੜਾਂ ਪੂਰੀਆਂ ਕਰੋ ਉਹਨਾਂ ਦੀਆਂ, ਹੱਥ ਬੰਨੇ ਤੁਹਾਡੇ ਮੂਹਰੇ, ਰੋਵੋ ਨਾ। ਸੌ ਗਨਮੈਨ ਦੇ ਵਿਚਾਲੇ ਬੈਠ ਕੇ ਇਕੱਲੇ ਥੱਲੇ ਧਰਤੀ ਤੇ ਬੈਠ ਕੇ ਰੋਟੀਆਂ ਨਾ ਖਾਓ, ਉੱਥੇ ਬੈਠ ਕੇ ਪ੍ਰਸ਼ਾਦਾ ਛਕਣ ਦੇ ਡਰਾਮੇ ਨਾ ਕਰੋ। ਉਹ ਜਿਹੜੀ ਬੀਬੀ ਰੋਈ ਆ ਨਾ, ਤੁਸੀਂ ਗੱਲ ਕਰਦੇ ਹੋ, ਉਹ ਬੀਬੀ ਤੁਸੀਂ ਦੱਸੋ ਹੜ੍ਹ ਪੀੜਤ ਸੀ ਉਹ? ਉਹਦੇ ਕੰਨਾਂ 'ਚ ਸੋਨਾ, ਉਹਦੇ ਹੱਥਾਂ 'ਤੇ ਘੜੀਆਂ, ਬਾਹਾਂ 'ਚ ਸੋਨਾ, ਉਹਦੇ ਉਹਦੇ ਗਲ ਦੇ ਵਿੱਚ ਆਇਡੈਂਟੀ ਕਾਰਡ ਆਮ ਆਦਮੀ ਪਾਰਟੀ ਦਾ ਪਾਇਆ ਹੋਇਆ, ਉਹਦੇ ਸਿਰ ਦੇ ਉੱਤੇ ਵਾਲ ਚੰਗੀ ਤਰ੍ਹਾਂ ਵਾਹ ਕੇ ਸਜਾ ਕੇ ਕਲਿੱਪ ਲਾਏ ਉਸ ਭੈਣ ਦੇ ਉੱਤੇ। ਉਹ ਹੜ੍ਹ ਨਾਲ ਪੀੜਤ ਸੀ। ਹੜ੍ਹ ਪੀੜਤ ਬੀਬੀਆਂ ਦੇਖੋ, ਹੜ੍ਹ ਪੀੜਤ ਸਾਡੀ ਇੱਕ ਬੀਬੀ ਅਫਸਰ ਆ ਸਾਕਸ਼ੀ ਸਾਹਨੀ, ਡੀ ਸੀ ਆ ਉਹ, ਡਿਪਟੀ ਕਮਿਸ਼ਨਰ। ਉਹਦੇ ਉਹਦਾ ਉਹਦੇ ਕੱਪੜੇ ਦੇਖਿਆ ਕਰੋ ਰੋਜ਼, ਉਹਦੇ ਵਾਲ ਦੇਖਿਆ ਕਰੋ ਸਿਰ ਦੇ ਰੋਜ਼ ਖਿਲਰੇ, ਜਿਹੜੀ ਸੇਵਾ ਕਰ ਰਹੀ ਆ। ਉਹ ਪੀੜਤ ਵੀ ਨਹੀਂ ਉਹ, ਪਰ ਉਹ ਸੇਵਾ ਕਰ ਰਹੀ ਆ। ਉਹਦਾ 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 ਔਰਾ ਦੇਖੋ ਕਿਹੋ ਜਿਹਾ ਬਣਿਆ ਹੋਇਆ ਹੈ। ਤੇ ਤੁਸੀਂ ਇਹਨੂੰ ਕਹਿ ਰਹੇ ਹੋ ਕਿ ਉਹ ਬੀਬੀ ਦੇ ਗਲ ਲੱਗ ਕੇ ਰੋ ਰਿਹਾ। ਯਾਰ ਐਡੀ ਮਾੜੀ ਸਕ੍ਰਿਪਟ, ਐਡਾ ਮਾੜਾ ਰੋਲ, ਯਾਰ ਡਰਾਮਿਆਂ ਦੀ ਲੋੜ ਆ ਪੰਜਾਬ ਨੂੰ? ਅਸੀਂ ਡਰਾਮੇਬਾਜ਼ ਚੁਣਿਆ ਯਾਰ। ਓਏ ਅਸੀਂ ਮਦਦ ਦੀ ਮੰਗ ਕਰ ਰਹੇ ਹਾਂ, ਮਦਦ ਦੀ ਲੋੜ ਆ, ਉਹ ਉਧਰ ਨੂੰ ਤੁਰਨਾ ਨਹੀਂ। ਫਿਰ ਅੱਜ ਤੁਸੀਂ ਦੇਖਿਆ ਉਹੀ ਉਹੀ ਬੀਬੀ ਦੀ ਫੋਟੋ ਤੁਸੀਂ ਦੇਖੀ ਆ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਕਿ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰ ਰਹੀ ਹੈ ਗਲ 'ਚ ਪੱਟੀ ਪਾ ਕੇ, ਤੇ ਉਹੀ ਬੀਬੀ ਫਿਰੋਜ਼ਪੁਰ ਤੋਂ ਲਿਜਾ ਕੇ ਉੱਥੇ ਖੜੀ ਕਰ ਲਈ। ਯਾਰ ਇਹਦੀ ਕੀ ਲੋੜ ਆ? ਮਤਲਬ ਤੂੰ ਆਮ ਲੋਕਾਂ ਕੋਲ ਜਾ ਨਹੀਂ ਸਕਦਾ, ਕਿਸੇ ਰੋਂਦੇ ਦੇ ਹੰਝੂ ਨਹੀਂ ਪੂੰਝ ਸਕਦਾ, ਤੂੰ ਡਰਾਮੇ ਕਰ ਰਿਹਾ। ਅਸੀਂ ਦੇਖਿਆ ਦਸ ਵਾਰ ਡਰਾਮੇ ਕੀਤਿਆਂ ਨੇ। ਜਦੋਂ ਕੇਜਰੀਵਾਲ ਨੂੰ ਸ਼ਰਾਬ ਦੇ ਕੇਸ 'ਚ ਫੜਿਆ ਸੀ, ਸਟੇਜ ਤੇ ਰੋ ਰਿਹਾ ਸੀ, ਯਾਰ ਅਸੀਂ ਸਕੂਲ ਬਣਾ ਰਹੇ ਹਾਂ, ਕੀ ਗੁਨਾਹ ਕਰ ਰਹੇ ਹਾਂ, ਉਦੋਂ ਵੀ ਝੂਠਾ ਰੋ ਰਿਹਾ ਸੀ। ਪਾਣੀ ਅੱਖਾਂ 'ਚ ਆਉਂਦਾ ਨਹੀਂ, ਅੱਖਾਂ 'ਚ ਪਾਣੀ ਉਹਨਾਂ ਦੇ ਆ ਜਿਹੜੇ ਇਸ ਤਬਾਹੀ ਦੇ ਨਾਲ ਜੂਝ ਰਹੇ ਆ, ਲੜ ਰਹੇ ਆ। ਕਿਸ਼ਤੀਆਂ ਦੀ ਲੋੜ ਆ, ਰਾਸ਼ਨ ਦੀ ਲੋੜ ਆ, ਪੱਠਿਆਂ ਦੀ ਲੋੜ ਆ। ਸੋ ਮੁੱਖ ਮੰਤਰੀ ਸਾਹਿਬ, ਇਹਨਾਂ ਚੀਜ਼ਾਂ ਦਾ ਇੰਤਜ਼ਾਮ ਕਰੋ ਡਰਾਮੇ ਨਾ ਕਰੋ।
ਜੀ,
ਨਾ ਤੁਸੀਂ ਬੈਠੋ ਥੱਲੇ ਰੋਟੀ ਖਾਓ, ਸਾਡੇ ਵੱਲੋਂ ਤੁਸੀਂ ਆਪਦੇ ਸੋਹਣੇ ਘਰੇ ਬੈਠ ਕੇ ਟੇਬਲ ਤੇ ਰੋਟੀ ਖਾਓ, ਸਾਨੂੰ ਇਸ ਗੱਲ ਦਾ ਇਤਰਾਜ਼ ਨਹੀਂ। ਸੈਕਟਰੀਏਟ ਬੈਠੋ, ਘਰੇ ਬੈਠੋ, ਆਪਦੇ ਮੰਤਰੀ ਜਿਹੜੇ ਕੁੜਤੇ ਲਵੇੜੀ ਫਿਰਦੇ ਉਹਨਾਂ ਨੂੰ ਘਰੇ ਬਿਠਾਓ। ਵਿਧਾਨ ਸਭਾ ਦੇ ਵਿੱਚ ਜਦੋਂ ਇਹਨਾਂ ਦੇ ਮੰਤਰੀ ਨੂੰ ਕਿਹਾ ਸੀ, ਉਹ ਕਹਿੰਦਾ ਜੀ ਪੂਰੇ ਇੰਤਜ਼ਾਮ ਕੀਤੇ ਹੋਏ ਆ ਹੜ੍ਹਾਂ ਨਾਲ ਨਜਿੱਠਣ ਦੇ, ਤੇ ਆਹ ਇੰਤਜ਼ਾਮ ਦੇਖ ਲਓ। ਤੁਸੀਂ ਫਿਰ ਕਹਿੰਦੇ ਹੋ ਸਰਕਾਰੀ ਆਫਤ ਨਾ ਕਹੀਏ, ਸਰਕਾਰੀ ਆਫਤ ਹੈ, ਸਰਕਾਰ ਦੀ ਲਿਆਂਦੀ ਹੋਈ ਆਫਤ ਆ, ਮਿਲ ਕੇ ਲਿਆਂਦੀ ਹੋਈ ਆਫਤ ਆ। ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਸਰਕਾਰਾਂ ਇਹ ਗੱਲ ਭੁੱਲ ਜਾਣ ਕਿ ਇਸ ਪੰਜਾਬ ਨੂੰ ਦਬਾ ਸਕਣਗੇ। ਉਹ ਕਹਿੰਦੇ ਆ ਜਿੰਨਾ ਚਿਰ ਇਹਨਾਂ ਕੋਲ ਜ਼ਮੀਨਾਂ ਹੈ ਓਨਾ ਚਿਰ ਇਹ ਲੜਨਗੇ, ਭਿੜਨਗੇ, ਕਿਉਂਕਿ ਸਰਕਾਰ ਇਸ ਗੱਲ ਤੋਂ ਮਾਨਸਿਕ ਤੌਰ ਤੇ ਪੀੜਤ ਆ। ਜਿਹੜਾ ਹੰਕਾਰੀ ਬੰਦਾ ਹੁੰਦਾ ਨਾ, ਹੰਕਾਰਿਆ ਹੋਇਆ, ਉਹ ਹੰਕਾਰੇ ਹੋਏ ਬੰਦੇ ਨੂੰ ਇਹ ਗੱਲ ਚੁੱਭ ਜਾਂਦੀ ਆ ਕਿ ਮੇਰੇ ਮੂਹਰੇ ਕਿਵੇਂ ਕੋਈ ਖੜ ਗਿਆ। ਸਵਾ ਸਾਲ ਬਾਰਡਰ ਤੇ ਬੈਠਾ ਰਿਹਾ ਨਾ ਪੰਜਾਬ, ਇਹ ਚੁੱਭ ਰਿਹਾ ਕਿ ਇਹਨਾਂ ਨੇ ਸਾਰੀ ਦੁਨੀਆ ਨੂੰ ਸੰਘਰਸ਼ ਕਰਨਾ ਸਿਖਾਤਾ। ਅੰਗਰੇਜ਼ਾਂ ਨੇ ਵੀ ਟਰੈਕਟਰ ਸੜਕਾਂ ਤੇ ਲਿਆਂਦੇ। ਯੂਰਪ ਦੇ ਵਿੱਚ ਦੇਖਿਆ ਹੋਣਾ ਪਿਛਲੇ ਸਾਲ ਜਦੋਂ ਧਰਨੇ ਮੁਜ਼ਾਹਰੇ ਕਰ ਸੀ, ਉਹ ਸਾਡੇ ਕਿਸਾਨਾਂ ਦੇ ਦੀ ਵਜ੍ਹਾ ਕਰਕੇ ਉਹਨਾਂ ਨੇ ਦੇਖਿਆ ਕਿ ਆਹ ਕਿਸਾਨ ਆਏ ਧਰਨੇ ਲਾਉਂਦੇ ਆ। ਸਾਡੇ ਕਿਸਾਨਾਂ ਨੇ ਪੂਰੀ ਦੁਨੀਆ ਦੀ ਤਸਵੀਰ ਬਦਲੀ ਆ। ਤੇ ਇਹੀ ਇਹਨਾਂ ਦੇ ਮੰਤਰੀ, ਇਹੀ ਭਗਵੰਤ ਮਾਨ ਵੀ ਕਹਿੰਦਾ ਹੁੰਦਾ ਸੀ ਕਿ ਵੱਡੇ ਵੱਡੇ ਟਰੈਕਟਰ ਲਈ ਫਿਰਦੇ। ਅੱਜ ਬਾਈ ਵੱਡੇ ਵੱਡੇ ਟਰੈਕਟਰ ਹੀ ਖੜੇ ਆ ਉੱਥੇ ਬੰਨਾਂ ਦੇ ਉੱਤੇ। ਅੱਜ ਵੱਡੇ ਵੱਡੇ ਟਰੈਕਟਰਾਂ ਨਾਲ ਹੀ ਰੇਤਾ, ਮਿੱਟੀ ਲੈ ਕੇ ਜਾ ਰਹੇ ਆ, ਰਾਸ਼ਨ ਲੈ ਕੇ ਜਾ ਰਹੇ ਆ, ਪਸ਼ੂਆਂ ਦਾ ਸਮਾਨ ਲੈ ਕੇ ਜਾ ਰਹੇ ਆ, ਵੱਡੇ ਵੱਡੇ।
ਬਰਾੜ ਸਾਹਿਬ, ਜਿਵੇਂ ਤੁਸੀਂ ਕਿਹਾ ਸਰਕਾਰ ਦੀ ਦੇਣ ਆ ਜਿਹੜੇ ਹੜ੍ਹ ਆ, ਅਸੀਂ ਵੀ ਉੱਧਰ ਕੱਲ੍ਹ ਜਾ ਕੇ ਆਏ ਆ, ਜਿਵੇਂ ਹੈਲੀਕਾਪਟਰ ਵੀ ਮੁੱਖ ਮੰਤਰੀ ਦਾ ਉੱਧਰ ਫਿਰਦਾ ਵਾ, ਪਰ ਉੱਧਰ ਜਿਹੜੇ ਪਿੰਡਾਂ ਵਾਲਿਆਂ ਨਾਲ ਗੱਲਬਾਤ ਹੋਈ ਆ ਤਾਂ ਉਹਨਾਂ ਦਾ ਇਹੀ ਕਹਿਣਾ ਕਿ ਸਰਕਾਰ ਵੱਲੋਂ ਸਾਨੂੰ ਤਾਂ ਕੋਈ ਸਹੂਲਤ ਨਹੀਂ ਮਿਲੀ। ਜਿਵੇਂ ਉੱਧਰ ਪਿੰਡ ਕਾਲੇ ਕੇ ਆ, ਜੱਲੋ ਕੇ ਪਿੰਡ ਆ, ਤਾਂ ਦੋ ਤਿੰਨ ਪਿੰਡ ਹੋਰ ਆ, ਕੋਟ ਬੁੱਤਾ ਪਿੰਡ ਹੈਗਾ, ਤਾਂ ਉੱਥੇ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਦਿੱਤੀ ਗਈ ਹਾਲੇ ਤੱਕ।
ਹਾਂ ਬਿਲਕੁਲ, ਤੁਹਾਡਾ ਧੰਨਵਾਦ ਪਹਿਲਾਂ ਤਾਂ ਮੈਂ ਕਰਦਾ ਜਿਹੜੇ ਤੁਸੀਂ ਜਾ ਕੇ ਆਏ ਹੋ। ਜਿਹੜੇ ਭਰਾ ਨਹੀਂ ਗਏ ਉਹ ਵੀ ਜ਼ਰੂਰ ਪਹੁੰਚੋ ਉੱਥੇ, ਉਹਨਾਂ ਦੇ ਹਾਲਾਤ ਲੋਕਾਂ ਦੇ ਸਾਹਮਣੇ ਲਿਆਓ ਵੀ ਆਹ ਹਾਲਾਤਾਂ ਨਾਲ ਜੂਝਣ ਵਾਲੇ ਲੋਕ ਨੇ, ਇਹਨਾਂ ਦੀ ਲੋੜ ਹੈ, ਇਹਨਾਂ ਨੂੰ ਸਹਾਇਤਾ ਦੀ ਲੋੜ ਆ। ਤੁਸੀਂ ਤੁਸੀਂ ਆਪ ਕਹਿ ਰਹੇ ਹੋ ਕਿ ਲੋਕਾਂ ਨੇ ਕਿਹਾ, ਮੈਂ ਨਹੀਂ ਕਹਿ ਰਿਹਾ। ਜੇ ਮੈਂ ਕੋਈ ਕਹੂੰਗਾ ਤਾਂ ਕਹਿਣਗੇ ਸਿਆਸ ਸਿਆਸਤਦਾਨ ਆ ਇਹ, ਇਹ ਸਾਡੇ ਤੇ ਇਲਜ਼ਾਮ ਲਾ ਰਿਹਾ, ਦੂਸ਼ਣਬਾਜ਼ੀ ਕਰ ਰਿਹਾ। ਪਰ ਲੋਕਾਂ ਨੇ ਤੁਹਾਨੂੰ ਕਿਹਾ ਨਾ ਆਪ ਕਿ ਸਾਡੇ ਕੋਲੇ ਕੋਈ ਨਹੀਂ ਪਹੁੰਚਿਆ। ਹੁਣ ਹੈਲੀਕਾਪਟਰ ਤਿੰਨ ਦਿਨ ਵਾਸਤੇ ਦਿੱਤਾ।
ਚਲਾ ਵੀ ਰਹੇ ਅੱਜ, ਹਾਂਜੀ, ਉਹ ਵੀਡੀਓ ਚਲਾ ਰਹੇ ਆ, ਅੱਜ ਉਹ ਵੀਡੀਓ
ਹਾਂਜੀ, ਹਾਂ, ਚਲਾਓ, ਜ਼ਰੂਰ ਚਲਾਉਣੀ ਚਾਹੀਦੀ ਆ।
ਤੁਸੀਂ ਕਦੋਂ ਜਾ ਰਹੇ ਹੋ ਲੈ ਕੇ ਸਾਥੀ?
ਅਸੀਂ ਦੇਖੋ, ਅਸੀਂ ਉੱਥੇ ਲਗਾਤਾਰ ਸੰਪਰਕ 'ਚ ਹਾਂ। ਅਸੀਂ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜੇ ਮੇਰੇ ਦੋਸਤ ਸ਼ਹਿਰਾਂ ਵਾਲੇ ਬਿਜ਼ਨਸਮੈਨ ਆ ਜਾਂ ਲੁਧਿਆਣੇ ਦੇ ਆ ਜਾਂ ਜਗਰਾਉਂ ਦੇ ਆ, ਉਹ ਰਾਸ਼ਨ ਲੈ ਕੇ, ਜਿਹੜਾ ਖਾਣ ਪੀਣ ਦਾ ਸਮਾਨ ਲੈ ਕੇ ਪਹੁੰਚ ਚੁੱਕੇ ਆ, ਜਿਨ੍ਹਾਂ ਦੀਆਂ ਡਿਊਟੀਆਂ ਲਾਈਆਂ ਸੀ। ਤੇ ਅਸੀਂ ਹਾਲਾਤਾਂ ਮੁਤਾਬਕ ਜਾਵਾਂਗੇ ਨਾ, ਜਿਹੜੀ ਚੀਜ਼ ਕਿਸੇ ਦੇ ਕੰਮ ਆਵੇ। ਐਂ ਆਪਾਂ ਲਿਜਾ ਕੇ ਉੱਥੇ ਉਹ ਚੀਜ਼ ਲੈ ਜਾਈਏ ਜਿਹੜੀ ਕੰਮ ਹੀ, ਨੰਬਰ ਬਣਾਉਣ ਦੀ ਦੌੜ ਨਹੀਂ ਇਹ। ਮੈਂ ਪਹਿਲਾਂ ਵੀ ਕਿਹਾ, ਉੱਥੇ ਭਾਸ਼ਣ ਦਿੰਦੇ ਨੇ ਕਿ ਮੈਂ ਇਹ ਕਹਿੰਦਾ ਕਿ ਦਿਖਾਵੇ ਦੀ ਲੋੜ ਨਹੀਂ, ਦਿਖਾਵਾ ਤਾਂ ਕਰੋ ਜੇ ਤੁਹਾਨੂੰ ਪ੍ਰਮਾਤਮਾ ਤੇ ਭਰੋਸਾ ਨਹੀਂ। ਪ੍ਰਮਾਤਮਾ ਵੇਖ ਰਿਹਾ ਹੈ ਕੌਣ ਦਿਲੋਂ ਸੇਵਾ ਕਰ ਰਿਹਾ, ਕੌਣ ਦਿਖਾਵੇ ਦੀ ਸੇਵਾ ਕਰ ਰਿਹਾ।
ਲਾਸਟ ਸਵਾਲ ਆ ਜੀ ਇੱਕ, ਬਰਾੜ ਸਾਹਿਬ, ਪਠਾਣਮਾਜਰਾ ਨੇ ਆਵਾਜ਼ ਚੁੱਕੀ ਤੇ ਉਸ ਤੋਂ ਬਾਅਦ ਪਠਾਣਮਾਜਰਾ ਨੂੰ ਉੱਥੇ ਅਰੈਸਟ ਕੀਤਾ ਗਿਆ, ਫਿਰ ਉਹ ਭੱਜੇ। ਕੀ ਕਿਵੇਂ ਵੇਖਦੇ ਹੋ ਸਾਰੇ ਸਥਿਤੀ ਨੂੰ? ਇਹ ਭੜਕਾਉਣ ਦਾ ਕੰਮ ਕਰ ਰਹੇ ਹੋ ਜਾਂ ਵਾਕਈ ਪਠਾਣਮਾਜਰਾ ਸਹੀ ਆ ਜਾਂ ਪਠਾਣਮਾਜਰਾ ਗਲਤ? ਤੁਹਾਡਾ ਕੀ ਵਿਊ ਆ?
ਚਲੋ ਇਹ ਤਾਂ ਸਮਾਂ ਦੱਸ ਦੂਗਾ ਕਿ ਗਲਤ ਕੀ ਆ, ਸਹੀ ਕੀ ਆ, ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਜੇ ਇੱਕ ਬੰਦੇ ਨੇ ਇੰਨੇ ਐਮਐਲਏਆਂ ਦੇ ਵਿੱਚੋਂ, ਇੰਨੇ ਗੂੰਗਿਆਂ ਦੇ ਵਿੱਚੋਂ ਕਿਸੇ ਨੂੰ ਰੱਬ ਨੇ ਜ਼ੁਬਾਨ ਦਿੱਤੀ ਆ, ਤੇ ਦੂਜੇ ਵੀ ਬੋਲਣ ਆ, ਸਾਡਾ ਬਾਘੇ ਪੁਰਾਣਾ ਵਾਲਾ ਵੀ ਬੋਲੇ, ਮੋਗੇ ਵਾਲਾ ਵੀ ਬੋਲੇ, ਹੋਰ ਵੀ ਬੋਲਣ, ਸਾਰੇ ਸਾਰੇ ਪੰਜਾਬ ਵਾਲੇ ਬੋਲਣ। ਉੱਠ, ਅੱਜ ਮੌਕਾ ਯਾਰ, ਅੱਜ ਨਹੀਂ ਬੋਲੋਗੇ ਤਾਂ ਕਦੋਂ ਬੋਲੋਗੇ ਪੰਜਾਬ?
ਬਰਾੜ ਸਾਹਿਬ, ਉਹ ਬੋਲਿਆ ਉਦੋਂ ਜਦੋਂ ਉਹਦੇ ਤੇ ਆਪਦੇ ਤੇ ਮੁਸੀਬਤ ਆ ਗਈ, ਕਿਉਂਕਿ ਉਹਦੇ ਤੇ ਬਲਾਤਕਾਰ ਦਾ ਪਰਚਾ ਦਰਜ ਹੋ ਗਿਆ। ਉਹ ਤੁਸੀਂ ਸਹੀ ਮੰਨਦੇ ਹੋ ਕਿ ਗਲਤ ਮੰਨਦੇ ਹੋ?
ਦੇਖੋ, ਇਹ ਤਾਂ ਇਨਕੁਆਰੀਆਂ ਸਰਕਾਰ ਨੇ ਕਰਨੀਆਂ ਨਾ, ਇਹ ਤਾਂ ਡਿਪਾਰਟਮੈਂਟ ਨੇ ਇਨਕੁਆਰੀਆਂ ਕਰਨੀਆਂ ਕਿ ਪਰਚਾ ਸਹੀ ਆ ਗਲਤ ਆ। ਪਰ ਗੱਲ ਬੋਲਣ ਦੀ ਕਰ ਰਹੇ ਹਾਂ ਆਪਾਂ ਕਿ ਉਹਨੇ ਸਰਕਾਰ ਦੀ ਪੋਲ ਤਾਂ ਖੋਲਤੀ ਨਾ, ਉਹਨੇ ਦੱਸ ਤਾਂ ਦਿੱਤਾ ਨਾ ਕਿ ਅਸੀਂ ਸਰਕਾਰ ਤੋਂ ਸਰਕਾਰ ਨੂੰ ਸੁਚੇਤ ਕਰਦੇ ਰਹੇ ਹਾਂ, ਅਸੀਂ ਮਹਿਕਮੇ ਦੇ ਅਧਿਕਾਰੀਆਂ ਨੂੰ ਸੁਚੇਤ ਕਰਦੇ ਰਹੇ। ਹੁਣ ਇਹ ਇਸ ਗੱਲ ਤੇ ਉਹਨੇ ਮੋਹਰ ਲਾਈ ਆ ਕਿ ਇਹ ਸਰਕਾਰੀ ਆਫਤ ਆ, ਕੁਦਰਤੀ ਆਫਤ ਨਹੀਂ, ਕਿਉਂਕਿ ਉਹ ਕਹਿੰਦਾ ਰਿਹਾ ਕਿ ਅਸੀਂ ਰੋਕਦੇ ਰਹੇ, ਅਸੀਂ ਮਿੰਨਤਾਂ ਕਰਦੇ ਰਹੇ ਕਿ ਸਾਨੂੰ ਮਿੱਟੀ ਆਪਦੇ ਵਾਹਣਾਂ ਚੋਂ ਚੱਕ ਕੇ ਬੰਨ ਪੱਕਾ ਕਰ ਲੈਣ ਦਿਓ, ਸਾਨੂੰ ਉਹੀ ਨਹੀਂ ਕਰਨ ਦਿੱਤਾ ਗਿਆ।
ਬਰਾੜ ਸਾਹਿਬ, ਬਰਾੜ ਸਾਹਿਬ ਇੱਕ ਹਵਾਲ ਸਵਾਲ ਹਟ ਕੇ ਆ, ਤੁਸੀਂ ਵਾਰਸ ਪੰਜਾਬ ਜਥੇਬੰਦੀ ਦੀ ਸਪੋਰਟ ਕਰਦੇ ਰਹੇ ਹੁਣ ਤੱਕ। ਭਾਈ ਜਿਹੜੇ ਗੁਰਮੀਤ ਸਿੰਘ ਬੁੱਕਣ ਵਾਲਾ, ਉਹਨਾਂ ਦਾ ਸ਼ੋਰੂਮ ਢਾਤਾ, ਬਹੁਤ ਨੇੜੇ ਸੀ ਤੁਹਾਡੇ, ਤੁਸੀਂ ਹਜੇ ਤੱਕ ਉਹਨਾਂ ਕੋਲੇ ਪਹੁੰਚੇ ਕਿਉਂ ਨਹੀਂ ਗਏ? ਉਹਨਾਂ ਦੀ ਆਵਾਜ਼ ਕਿਉਂ ਨਹੀਂ ਚੱਕੀ?
ਮੇਰੇ ਤੋਂ ਬਿਨਾਂ ਉੱਥੇ ਬਹੁਤ ਸੰਗਤ ਪਹੁੰਚ ਚੁੱਕੀ ਹੈ ਜੀ।
ਤੁਸੀਂ ਕਿਉਂ ਨਹੀਂ ਗਏ ਬਰਾੜ ਸਾਹਿਬ, ਕਾਰਨ ਕੀ ਸੀ?
ਇਹ ਯਾਰ ਇਹ ਜ਼ਰੂਰੀ ਤਾਂ ਨਹੀਂ ਵੀ ਮੇਰਾ ਕੋਈ ਕਾਰਨ ਹੋਵੇ ਮੈਂ ਤਾਂ ਨਹੀਂ ਗਿਆ। ਉਹ ਸਾਡਾ ਭਰਾ ਹੈ, ਉਹ ਕੌਮ ਲਈ ਜੇਲ੍ਹ ਕੱਟ ਰਿਹਾ ਹੈ। ਮੇਰੇ ਵੀ ਘਰੇ ਮੁਸੀਬਤਾਂ ਹੈ, ਮੇਰੇ ਮਾਂ ਜੀ ਚਲੇ ਗਏ, ਮੇਰਾ ਬਾਪੂ ਇਕੱਲਾ ਹੈ, ਬਹੁਤ ਸਾਰੀਆਂ ਸਮੱਸਿਆਵਾਂ। ਮੇਰਾ ਉੱਥੇ ਜਾ ਕੇ ਖੜ੍ਹਨਾ ਕੋਈ ਐਡੀ ਨਹੀਂ ਸੀ ਗੱਲ ਕਿ ਮੇਰੇ ਕਰਨ ਨਾਲ ਹੀ ਉਹਨਾਂ ਨੇ ਨੈਸ਼ਨਲ ਹਾਈਵੇ ਵਾਲਿਆਂ ਨੂੰ ਉਹਨਾਂ ਨੂੰ ਮਤਲਬ ਮੁਆਵਜ਼ਾ ਦੇਣਾ ਸੀ। ਔਰ ਅੱਜ ਦੇ ਸਮੇਂ 'ਚ ਇਹ ਸਵਾਲ ਭਾਈ ਸਾਹਿਬ ਬਣਦਾ ਹੀ ਨਹੀਂ। ਅੱਜ ਤਾਂ ਸਵਾਲ ਇਹ ਆ ਕਿ ਅਸੀਂ ਆਪਣੇ ਭੈਣ ਭਾਈਆਂ ਲਈ ਜਿਹੜੇ ਪੀੜਤ ਨੇ, ਜਿਹੜੇ ਤਕਲੀਫ 'ਚ ਨੇ, ਜਿਹੜੇ ਜ਼ਖਮੀ ਨੇ, ਉਹਨਾਂ ਦੇ ਮੱਲਮ ਲਾਈਏ। ਅਸੀਂ ਹੋਰ ਪਾਸੇ ਵਾਲੀ ਗੱਲ ਹੀ ਨਾ ਕਰੀਏ। ਮੈਂ ਤਾਂ ਮੈਥੋਂ ਤਾਂ ਬਹੁਤ ਮੈਥੋਂ ਤਾਂ ਬਹੁਤ ਥਾਵਾਂ ਤੇ ਨਹੀਂ ਪਹੁੰਚਿਆ ਗਿਆ।
ਬਰਾੜ ਸਾਹਿਬ ਉੱਥੇ ਬਰਾੜ ਸਾਹਿਬ ਉੱਥੇ ਵੀ ਉੱਜੜ ਰਹੇ ਆ ਤੇ ਇਹ ਵੀ ਉੱਜੜ ਗਿਆ ਜੀ।
ਹਾਂ, ਬਸ ਉਹੀ ਤਾਂ ਦੱਸ ਰਿਹਾ ਨਾ।
ਆਉਣ ਵਾਲੇ ਸਮੇਂ ਜਾਓਗੇ ਤੁਸੀਂ ਬਾਂਹ ਗੱਲਬਾਤ ਕਰ
ਉਹ ਵੀਰੇ ਮੇਰੀ ਮੇਰੀ ਗੱਲ ਸਮਝ, ਉਹ ਸਾਡਾ ਭਰਾ ਹੈ ਗੁਰਮੀਤ, ਕੋਈ ਮੇਰੇ ਇਕੱਲੇ ਦੇ ਉੱਥੇ ਖੜਨ ਨਾਲ ਜਾਣ ਨਾਲ ਉਹਦੇ ਨਾਲ ਹੋਰ ਵੀ ਬਹੁਤ ਸਾਰੇ ਮਕਾਨ ਢਾਏ ਆ।
ਜੀ
ਵੀ ਕਿ ਜੇ ਆਪਾਂ ਮੈਂ ਕਹਾਂ ਕਿ ਮੇਰੇ ਉੱਥੇ ਖੜਨ ਨਾਲ ਉਹ ਮਕਾਨ ਦੁਬਾਰਾ ਬਣ ਜੂ, ਨਹੀਂ। ਹਰ ਹਰ ਇੱਕ ਸਾਥੀ ਨੇ, ਬਾਪੂ ਤਰਸੇਮ ਸਿੰਘ ਹੋਰੀ ਉੱਥੇ ਆ ਕੇ ਗਏ ਆ, ਕੋਈ ਮੈਂ ਉਹਨਾਂ ਤੋਂ ਵੱਡਾ ਥੋੜ੍ਹੀ ਆ ਯਾਰ। ਜੇ ਉਹ ਜੇ ਉਸ ਜਥੇਬੰਦੀ ਦੇ ਸਭ ਤੋਂ ਵੱਡੇ ਆਗੂ ਉੱਥੇ ਆ ਗਏ ਤੇ ਪਿੱਛੇ ਕੌਣ ਰਹਿ ਗਿਆ? ਮੰਨ ਲਓ ਜੇ ਅੱਜ ਪ੍ਰਧਾਨ ਮੰਤਰੀ ਆਉਂਦਾ ਹੈ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ, ਤੇ ਫਿਰ ਅਸੀਂ ਇਹ ਥੋੜ੍ਹੀ ਕਹਾਂਗੇ ਕਿ ਬੀਜੇਪੀ ਦਾ ਹੋਰ ਕੋਈ ਬੰਦਾ ਨਹੀਂ ਆਇਆ ਪ੍ਰਧਾਨ ਮੰਤਰੀ, ਫਿਰ ਸਾਰਾ ਕੁਝ ਹੀ ਆ ਗਿਆ ਵਿੱਚ।
ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ ਜੀ। ਸਿੰਘ ਬਰਾੜ ਦੇ ਸੁਪੁੱਤਰ ਕਮਲਜੀਤ ਸਿੰਘ ਬਰਾੜ ਸੀ, ਜਿਨ੍ਹਾਂ ਨੇ ਬੜੀ ਬਖੂਬੀ ਦੇ ਨਾਲ ਜਿਹੜੀ ਪ੍ਰੈਸ ਨੂੰ ਰਿਲੀਫ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਿਹੜਾ ਲੈ ਕੇ ਜਾ ਰਹੇ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਉਹ ਚੀਜ਼ਾਂ ਲੈ ਕੇ ਜਾ ਰਹੇ ਜਿਨ੍ਹਾਂ ਦੇ ਉੱਥੇ ਲੋੜ ਆ, ਕਿਉਂਕਿ ਉਹ ਚੀਜ਼ਾਂ ਨੂੰ ਜਿਹੜਾ ਲਗਾਤਾਰ ਕਹਿੰਦੇ ਸਾਡੇ ਦੋਸਤ ਲੈ ਕੇ ਜਿਹੜਾ ਹੋਰ ਵੀ ਕਈ ਜਿਹੜੇ ਸਵਾਲਾਂ ਦੇ ਜਵਾਬ ਉਹਨਾਂ ਨੇ ਦਿੱਤੇ ਆ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਜਿਹੜਾ ਹੜ੍ਹ ਪੀੜਤਾਂ ਦੇ ਲਈ ਹਜੇ ਕਿੰਨਾ ਕੁ ਟਾਈਮ ਆ ਜਿਹੜੀ ਕਾਂਗਰਸ ਪਾਰਟੀ ਆ ਜਾਂ ਕਮਲਜੀਤ ਸਿੰਘ ਬਰਾੜ ਆ ਜਿਹੜੇ ਖੜਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha Purana.